ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਭੈਣ ਆ ਗਈਆਂ? ਠੀਕ ਹੈ। ਮਾਫੀ ਚਾਹੁੰਦੇ ਭੈਣ, ਮੈਂ ਥੋੜਾ ਲੇਟ ਹੋ ਗਿਆ। ਇਹ ਤਰ੍ਹਾਂ ਨਾਲ ਗੁਰੂ ਸਾਹਿਬ ਨੇ ਡਿਊਟੀਆਂ ਲਾਈਆਂ ਹੁੰਦੀਆਂ ਤੇ ਉਹ ਫਿਰ ਡਿਊਟੀਆਂ ਕਰਦੇ ਕਰਦੇ ਤਾਂ ਕਰਕੇ ਥੋੜਾ ਲੇਟ ਹੋ ਗਏ। ਹੋਰ ਠੀਕ ਹੈ ਭੈਣੇ? ਖਾਣਾ ਪੀਣਾ ਖਾਧਾ ਕੁਛ ਕਿ ਨਹੀਂ ਖਾਧਾ ਹੈ? ਅੱਛਾ, ਠੀਕ ਹੈ। ਭਾਜੀ ਲੈ ਕੇ ਆਓ, ਉਹ ਤੁਹਾਡਾ ਰਿਕਸ਼ਾ ਆ ਗਿਆ ਜੀ ਨਵਾਂ, ਜਿਹੜਾ ਤੁਸੀਂ ਕੱਲ ਅਰਦਾਸ ਕੀਤੀ ਸੀ ਨਾ ਗੁਰੂ ਸਾਹਿਬ ਨੂੰ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਕਿਹਾ ਸੀ। ਦੇਖੋ ਤੁਹਾਡਾ ਗੁਰੂ ਕਿੰਨਾ ਬੇਅੰਤ ਹੈ, ਹਨਾ? ਤੁਹਾਡੀ ਇੱਕ ਅਰਦਾਸ ਦੇ ਉੱਤੇ ਤੁਹਾਨੂੰ ਇਹ ਨਵਾਂ ਰਿਕਸ਼ਾ। ਦੇਖੋ ਚਲਾ ਕੇ ਸਿੰਘੋ, ਦੇਖੋ ਚਲਾ ਕੇ। ਇਹ ਭੈਣੇ ਤੇਰਾ ਗੁਰੂ ਹੈ ਗੁਰੂ ਰਾਮਦਾਸ ਪਾਤਸ਼ਾਹ, ਜਿਹੜਾ ਸਭ ਕੁਝ ਕਰਦਾ ਹੈਗਾ। ਸਾਡੇ ਤਾਂ ਪਾਤਸ਼ਾਹ ਬੇਅੰਤ ਨੇ। ਆਹ ਦੇਖੋ, ਠੀਕ ਹੈ ਜੀ, ਨਵਾਂ ਰਿਕਸ਼ਾ ਆ ਗਿਆ ਭਾਜੀ ਹੁਣਾਂ ਵਾਸਤੇ ਤੇ ਹੁਣ ਤੈਨੂੰ ਸੋਹਣੀ ਰੋਟੀ ਮਿਲ ਜਾਊਗੀ। ਅਰੇ ਜਾਣ ਲੱਗਿਆ ਜਲੇਬੀਆਂ ਲੈ ਕੇ ਜਾਇਓ, ਠੀਕ ਹੈ?
ਸ਼ੁਕਰ ਹੈ, ਸ਼ੁਕਰ ਹੈ।
ਹਾਂ, ਤੁਹਾਨੂੰ ਦੇਣ ਵਾਲਾ ਕੌਣ ਆ? ਗੁਰੂ ਰਾਮਦਾਸ ਪਾਤਸ਼ਾਹ, ਠੀਕ ਹੈ ਜੀ।
ਖਾਲਸਾ ਗੁਰੂ।
ਹਾਂ, ਗੁਰੂ ਰਾਮਦਾਸ ਪਾਤਸ਼ਾਹ। ਤੇ ਤੁਹਾਡੀ ਅਰਦਾਸ ਕਿਹਨੂੰ ਕੀਤੀ ਸੀ? ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ। ਧੰਨ ਨੇ ਪਾਤਸ਼ਾਹ ਜੀ। ਭਾਜੀ ਹੁਣੀ ਖੁਸ਼ ਹੋ ਗਏ ਹੈ ਨਾ?
ਹਾਂਜੀ।
ਹੈਂ?
ਹਾਂਜੀ, ਖੁਸ਼ ਹੋ ਗਏ।
ਹਨਾ? ਧੰਨ ਗੁਰੂ ਰਾਮਦਾਸ। ਭਾਜੀ ਹੁਣੀ ਮੱਥਾ ਟੇਕਣ ਲੱਗੇ ਆ। ਸ਼ੁਕਰ ਹੈ, ਸ਼ੁਕਰ ਹੈ ਗੁਰੂ ਸਾਹਿਬ ਦਾ। ਅੰਦਰ ਗਏ ਮੱਥਾ ਟੇਕਣ ਵਾਸਤੇ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਰਿਕਸ਼ਾ ਲਾ ਕੇ ਅੰਦਰ ਚ- ਚਲ ਗਏ ਮੱਥਾ ਟੇਕਣ। ਖੁਸ਼ੀ ਹੈ ਬੰਦੇ ਨੂੰ, ਹਨਾ? ਚਲੋ ਬਹੁਤ ਸੋਹਣਾ ਹੋ ਗਿਆ। ਧੰਨ ਗੁਰੂ ਰਾਮਦਾਸ, ਮੱਥਾ ਟੇਕ ਕੇ ਆ ਗਏ ਆ ਸਿੰਘ ਸਾਹਿਬ ਹੈ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਹਾਂਜੀ ਪਿਆਰਿਓ, ਮੱਥਾ ਟੇਕ ਆਏ ਜੀ? ਧੰਨਵਾਦ ਕਰਕੇ ਆਏ ਜੀ ਗੁਰੂ ਸਾਹਿਬ ਦਾ। ਕੀ ਕਿਹਾ ਮਹਾਰਾਜ ਨੇ?
ਮੈਂ ਕਿਹਾ ਮਹਾਰਾਜ ਦੇਣ ਵਾਲਿਆਂ ਦਾ ਵੀ ਭਲਾ ਕਰੀ, ਸਾਡਾ ਵੀ ਗਰੀਬਾਂ ਦਾ ਭਲਾ ਕਰੀ।
ਤੁਹਾਨੂੰ ਦੇਣ ਵਾਲਾ ਤੁਹਾਡਾ ਗੁਰੂ ਹੀ ਹੈ ਜੀ, ਠੀਕ ਹੈ ਜੀ। ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਦਿੱਤਾ ਹੈਗਾ, ਠੀਕ ਹੈ। ਹੁਣ ਤੁਸੀਂ ਕਮਾਈ ਕਰਨੀ ਹੈ ਤੇ ਭੈਣ ਜੀ ਹੁਣਾਂ ਨੂੰ ਰੋਟੀ ਖਵਾਉਣੀ ਹੈ, ਠੀਕ ਹੈ ਜੀ।
ਹਾਂਜੀ।
ਤੇ ਮੇਰੀ ਇੱਕ ਬੇਨਤੀ ਸੁਣੋ, ਤੁਹਾਡਾ ਨਾਮ ਕੀ ਹੈਗਾ?
ਪੂਰਨ ਸਿੰਘ।
ਪੂਰਨ ਸਿੰਘ। ਤੇ ਮੇਰੀ ਛੋਟੀ ਬੇਨਤੀ ਹੈ ਸਿੰਘੋ, ਦਾੜਾ ਪ੍ਰਕਾਸ਼ ਕਰੋ। ਹੁਣ ਅਸੀਂ ਅੰਤਲੇ ਟਾਈਮ ਵੱਲ ਜਾਂਦੇ ਪਏ ਆ ਤੇ ਅਸੀਂ ਗੁਰੂ ਵਾਲੇ ਬਣ ਜਾਈਏ, ਠੀਕ ਹੈ।
ਠੀਕ ਹੈ। ਠੀਕ।
ਅਸੀਂ ਚਾਹੁੰਦੇ ਸਾਡੇ ਭਰਾ ਵਾਪਸ ਆਪਣੇ ਘਰ ਨੂੰ ਆਉਣ, ਠੀਕ ਹੈ।
ਠੀਕ।
ਇਸ ਤਰ੍ਹਾਂ ਅਸੀਂ ਹੁਣ ਭੈਣ ਨੂੰ ਦੇਖ ਕੇ ਤੁਹਾਡੀ ਹੈਲਪ ਕਰ ਦਿੱਤੀ ਹੈ, ਪਰ ਤੁਸੀਂ ਗੁਰਸਿੱਖ ਬਣੋ, ਠੀਕ ਹੈ ਜੀ।
ਠੀਕ। ਠੀਕ ਹੈ।
ਤੇ ਹੁਣ ਤੁਸੀਂ ਕਮਾਈ ਕਰਨੀ ਤੇ ਭੈਣ ਨੂੰ ਰੋਟੀ ਖਵਾਉਣੀ ਹੈ, ਠੀਕ ਹੈ।
ਨਹੀਂ, ਠੀਕ।
ਤੇ ਸ਼ਾਮੀ ਜਾਣ ਲੱਗੇ ਜਲੇਬੀਆਂ ਲੈ ਕੇ ਜਾਣੀਆਂ, ਇਹ ਭੈਣ ਨੇ ਕਹਿਤਾ ਵਾ।
ਚਲੋ ਠੀਕ ਹੈ।
ਜਲੇਬੀਆਂ ਖਵਾਉਣੀਆਂ ਨੂੰ, ਠੀਕ ਹੈ। ਹਾਂ ਚਲੋ ਠੀਕ ਹੈ। ਧੰਨ ਗੁਰੂ ਰਾਮਦਾਸ। ਅੱਜ ਨ- ਨਵੀਂ ਗੱਡੀ ਤੇ ਬਹਿਣਾ ਭੈਣ ਮੇਰੀ ਨੇ, ਹੈ। ਠੀਕ ਹੈ ਸਿੰਘੋ। ਧੰਨ ਗੁਰੂ ਰਾਮਦਾਸ, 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 ਰਾਮਦਾਸ। ਬਹਿ ਜਾਓ, ਬਹਿ ਜਾਓ ਭੈਣ ਮੇਰੀਏ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਗੱਡੀ ਨਵੀਂ ਲੈ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਮਾਲਕ ਨੇ ਦਿੱਤੀ।
<laughs> ਗੁਰੂ ਰਾਮਦਾਸ ਪਾਤਸ਼ਾਹ ਨੇ ਦਿੱਤੀ ਹੈ ਜੀ, ਗੁਰੂ ਰਾਮਦਾਸ ਪਾਤਸ਼ਾਹ ਨੇ।
ਖਾਲਸਾ ਜੀ ਨੇ।
ਹਾਂ, ਨਹੀਂ, ਗੁਰੂ ਰਾਮਦਾਸ ਪਾਤਸ਼ਾਹ ਨੇ ਦਿੱਤੀ ਜੀ। ਇੱਕ ਚੀਜ਼ ਨਾ ਹੋਰ ਰਹਿ ਗਈ ਸੀ, ਪਤਾ ਕੀ ਸੀ? ਇੱਕ ਚੀਜ਼ ਮੈਂ ਤੁਹਾਨੂੰ ਦੱਸਣੀ ਸੀ ਕਿ ਨਿਰਵੈਰ ਸਿੰਘ ਨਾ ਮੈਂ ਹੀ ਹਾਂ।
ਹਾਂਜੀ। ਹਾਂਜੀ।
ਹਾਂਜੀ।
ਸ਼ੁਕਰ ਸ਼ੁਕਰ ਹੈ।
ਠੀਕ ਹੈ, ਤੇ ਭੈਣੇ ਮਾਫੀ ਚਾਹੁੰਦਾ, ਮੈਂ ਨਾ ਦੱਸਦਾ ਨਹੀਂ ਹੁੰਦਾ ਉਹ ਤਾਂ ਕਰਕੇ ਕਿ ਹਨਾ ਤੁਹਾਨੂੰ ਫੀਲ ਨਾ ਹੋਵੇ। ਠੀਕ ਹੈ, ਨਿਰਵੈਰ ਸਿੰਘ ਮੈਂ ਹੀ ਆ, ਮੈਂ ਦੇਖਣਾ ਹੁੰਦਾ ਕਿ ਤੁਸੀਂ ਲੋੜਵੰਦ ਹੋ ਕਿ ਨਹੀਂ ਹੋ।
ਹਾਂਜੀ। ਹਾਂਜੀ।
ਠੀਕ ਹੈ, ਇਸ ਕਰਕੇ ਅਸੀਂ ਝੂਠ ਬੋਲਦੇ ਆ ਤੇ ਬਾਕੀ ਤੁਹਾਨੂੰ ਦੇਣਾ ਸੀ ਕਿਉਂਕਿ ਤੁਹਾਨੂੰ ਲੋੜ ਸੀ। ਠੀਕ ਹੈ, ਹੁਣ ਤੁਸੀਂ ਆਪਣਾ ਸਿੱਖ ਬਣੋ, ਸਰਦਾਰ ਬਣੋ।
ਹਾਂਜੀ, ਹਾਂਜੀ।
ਠੀਕ ਹੈ ਜੀ, ਬਸ ਇਹੀ ਸਾਡੀ ਬੇਨਤੀ। ਚਲੋ ਸਿੰਘੋ, ਤੁਸੀਂ ਲੈ ਜਾਓ।
ਮਿਲਾਂਗੇ ਬਾਬਾ ਜੀ, ਤੁਹਾਨੂੰ ਮਿਲਦੇ ਰਿਹਾ ਕਰਾਂਗੇ ਮਹਾਰਾਜ।
ਮਿਲਦੇ ਮਿਲਣਾ ਤਾਂ ਵਾ ਜੇ ਤੂੰ ਸਿੱਖ ਬਣ ਗਿਆ, ਸਰਦਾਰ ਬਣ ਗਿਆ।
ਚਲੋ ਠੀਕ ਹੈ, ਠੀਕ ਹੈ।
ਠੀਕ ਹੈ, ਚਲੋ ਪਹੁੰਚੋ ਤੁਸੀਂ ਕਰੋ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬੜੀ ਮਾਂ।